ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Jot Dairy Farming ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਪਸ਼ੂ ਮੰਡੀ ਡੱਬਵਾਲੀ ਦੀ, ਜੋ ਹਰ ਸੰਡੇ ਨੂੰ ਲੱਗਦੀ ਹੈ ਜੀ, ਮਹੀਨੇ ਵਿੱਚ 4 ਵਾਰ ਲੱਗਦੀ ਹੈ ਜੀ। ਇਹ ਪੰਜਾਬ ਤੇ ਹਰਿਆਣਾ ਦੇ ਬਾਰਡਰ ਤੇ ਲੱਗਦੀ ਹੈ ਜੀ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਜੁੜੇ ਹਨ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਪ੍ਰੈਸ ਕਰ ਲਓ, ਤਾਂ ਜੋ ਇਹਦੇ ਨਾਲ ਤੁਹਾਡਾ ਬਹੁਤ ਵੱਡਾ ਫਾਇਦਾ ਹੋ ਜਾਊਗਾ। ਤੁਸੀਂ ਘਰ ਬੈਠੇ ਵੀਡੀਓ ਦੇਖ ਸਕੋਗੇ। ਅਸੀਂ ਕੋਸ਼ਿਸ਼ ਕਰਦੇ ਰਹਾਂਗੇ ਤੁਹਾਨੂੰ ਵੀਡੀਓ ਦਿਖਾਉਣ ਦੀ। ਆਪਣੇ ਚੈਨਲ ਦਾ ਕੰਟੈਕਟ ਨੰਬਰ ਹੈਗਾ ਜੀ 9530807080, ਜੋ ਸਕਰੀਨ ਦੇ ਥੱਲੇ ਚੱਲੂਗਾ। ਇੱਦਾਂ ਦੀ ਵੀਡੀਓ ਕਿਸੇ ਵੀ ਵੀਰ ਨੇ ਆਪਣੇ ਤੋਂ ਆਪਣੇ ਚੈਨਲ ਤੇ ਅਪਲੋਡ ਕਰਾਉਣੀ ਹੋਵੇ ਤਾਂ ਆਪਣੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਾਂਗੇ। ਕਿਸਾਨ ਦੋਸਤੋ,
ਸਿੱਧੇ ਨਹੀਂ ਰੱਖਿਆ।
ਗਾਂ ਤੁਸੀਂ ਚੈੱਕ ਕਰੋ, ਕੁਆਲਿਟੀ ਬਹੁਤ ਸੋਹਣੀ, ਹਾਈਟ ਲੈਂਥ ਹੈ ਜੀ। 35 ਲੀਟਰ ਨੇ ਪਹਿਲੇ ਸੂਏ ਦੁੱਧ ਕੱਢਿਆ। ਕੁਆਲਿਟੀ ਤੁਸੀਂ ਚੈੱਕ ਆਪ ਕਰਨੀ ਹੈ ਜੀ। HF quality 'ਚ ਪੈਂਦੀ ਆ। ਬਾਕੀ ਆਪਾਂ ਪ੍ਰੋਪਰ ਡਿਟੇਲ ਬਾਈ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਜੁੜੇ ਰਹੋ ਲਾਸਟ ਤੱਕ, ਆਪਣੀ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਤੋਰ ਲਾ ਵੀਰੇ, ਲੈ ਚੱਲ। ਪੁੱਛਦੇ ਆਪਾਂ ਬਾਈ ਹਰਾਂ ਨੂੰ ਕੀ ਡਿਮਾਂਡ ਰੱਖੀ ਹੋਈ ਇਹਦੀ। ਹਜੇ ਗੱਭਣਾ ਦੋਸਤੋ, ਹਾਈਟ ਲੈਂਥ ਬਹੁਤ ਵਧੀਆ, ਅਡਰ ਕੁਆਲਿਟੀ ਬਣਾਈ ਹੋਈ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਪਹਿਲਾਂ ਨਾਮ ਤੇ ਐਡਰੈਸ ਦੱਸੀਏ।
ਨਾਮ ਰਾਮ ਸਿੰਘ ਜੀ।
ਹਾਂਜੀ।
ਪਿੰਡ ਝੁੰਬਾ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ। ਤੇ ਮੋਬਾਈਲ ਨੰਬਰ?
922।
ਹਾਂਜੀ।
95922।
ਹਾਂਜੀ।
47253।
ਠੀਕ ਹੈ ਜੀ। ਬਾਈ ਜੀ, ਸੌਦਾ ਹੋ ਜਾਂਦਾ ਧੱਕੇ ਨਾਲ, ਸੌਦਾ ਤੁਸੀਂ ਦੇਖ ਰਹੇ ਹੋ, ਸੌਦਾ ਹੋ ਜਾਂਦਾ ਇਸ ਗਾਂ ਦਾ, ਤੁਸੀਂ ਦੇਖ ਹੀ ਰਹੇ ਹੋ। ਇਸ ਤਰ੍ਹਾਂ ਮੰਡੀ ਸੌਦਾ ਹੁੰਦਾ ਜੀ। ਅੱਛਾ ਬਾਈ, ਇੱਧਰ ਧਿਆਨ ਦੇ ਦਿਓ। ਕਿੰਨੇ ਪਸ਼ੂ ਲੈ ਕੇ ਆਏ ਸੀ?
10 ਜੀ।
10?
ਹਾਂਜੀ।
ਜਿਹੜੀ ਆਪਾਂ ਗਾਂ ਤੋਰੀ ਆ ਵੀਡੀਓ ਵਿੱਚ, ਇਹਦਾ ਸੌਦਾ ਲੱਗੀ ਜਾਂਦਾ ਹੈ?
ਸੌਦਾ ਲੱਗੀ ਜਾਂਦਾ ਜੀ।
ਹਾਂ, ਆਪਾਂ ਦਿਖਾਈ ਜਾਂਦੇ ਆ ਵੀਡੀਓ 'ਚ, ਹਨਾ ਜੀ?
ਹਾਂਜੀ।
ਤੇ 10 ਚੋਂ ਕਿੰਨੇ ਸੇਲ ਹੋ ਗਏ?
10 ਚੋਂ ਆਪਣੇ 7 ਹੋ ਗਏ ਜੀ।
ਠੀਕ ਹੈ। ਜਿਹੜੀ ਆਪਾਂ ਤੋਰੀ ਆ ਗਾਂ, ਇਹ ਦੂਜੇ ਸੂਣੀ ਆ?
ਹਾਂਜੀ, ਦੂਜੇ ਜੀ।
ਕਿੰਨੇ ਦਿਨ ਰਹਿ ਗਏ?
ਇਹਦੇ 7 ਦਿਨ ਜੀ।
7 ਦਿਨ ਰਹਿ ਗਏ।
ਹਾਂਜੀ।
ਤੇ ਕਿੰਨਾ ਦੁੱਧ ਕੱਢਿਆ ਇਹਨੇ ਪਹਿਲਾਂ?
ਇਹਨੇ ਦੁੱਧ ਪਹਿਲਾਂ ਨੇ ਕੱਢੇ 25 ਕਿਲੋ।
25?
ਹਾਂਜੀ।
ਠੀਕ ਹੈ ਜੀ। ਤੇ ਹੁਣ ਕਿੰਨਾ ਕੱਢੂ ਦੂਜੇ?
ਹੁਣ 35 ਕਿਲੋ ਜੀ।
35?
ਹਾਂਜੀ।
ਇਹਦੀ ਡਿਮਾਂਡ ਕੀ ਕਰ ਰਹੇ ਹੋ?
ਇਹ ਡਿਮਾਂਡ 1.10 ਮੰਗਦੇ ਸੀਗੇ ਜੀ।
1.10 ਮੰਗਦੇ ਸੀ?
ਹਾਂਜੀ।
ਕਿੰਨੇ ਦਾ ਸੌਦਾ ਹੋਇਆ?
85,000 ਲੱਗੀ ਜਾ ਰਿਹਾ ਜੀ।
85 ਲੱਗੀ ਜਾ ਰਿਹਾ?
ਹਾਂਜੀ, 90 ਦੇ ਹਾਂ ਨਾ ਆਖਿਆ ਜੀ।
ਠੀਕ ਹੈ ਜੀ। ਲੈ ਤਾਂ ਗਏ, ਪੁੱਛ ਲਈਏ ਆਪਾਂ ਸੌਦਾ ਹੋਇਆ।
ਫੜੀ ਜਾ ਰਹੇ ਆ ਜੀ।
ਅੱਛਾ ਜੀ।
ਹਾਂਜੀ, ਧੱਕੇ ਨਾਲ ਲੈ ਗਏ ਜੀ।
ਧੱਕੇ ਨਾਲ ਖੋਲ ਕੇ ਲੈ ਗਏ ਆ।
ਹਾਂਜੀ।
ਠੀਕ ਹੈ ਜੀ, ਓਕੇ ਬਾਈ ਜੀ।
ਓਕੇ ਜੀ।
ਇੱਕ ਹੋਰ ਗਾਂ ਤੁਹਾਨੂੰ ਚੈੱਕ ਕਰਾ ਰਹੇ ਜੀ, ਦੂਜੇ ਸੂਏ ਸੂਈ ਆ। 25 ਲੀਟਰ ਬਾਈ ਜੀ ਦੁੱਧ ਦੱਸ ਰਿਹਾ ਇਹਦਾ। ਹਾਈਟ ਲੈਂਥ ਇਹਦੀ ਵੀ ਸੋਹਣੀ ਆ। ਅਡਰ ਕੁਆਲਿਟੀ ਤੁਸੀਂ ਚੈੱਕ ਕਰ ਲਓ ਜੀ, ਤੁਹਾਡੇ ਸਾਹਮਣੇ ਆ। ਬਾਕੀ ਆਪਾਂ ਪ੍ਰੋਪਰ ਡਿਟੇਲ ਬਾਈ ਹੋਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ, ਕੀ ਡਿਮਾਂਡ ਕਰ ਰਹੇ ਆ ਇਹਦੀ।
ਦੂਜੇ ਸੂਏ ਸੂਈ ਹੈ ਜੀ, ਬਹੁਤ ਵਧੀਆ HF quality ਦੀ ਹੈ ਜੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਪਹਿਲੇ ਨੰਬਰ ਤੇ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਜੀ ਭਗਵਾਨ ਸਿੰਘ, ਪਿੰਡ ਮਿਰਜ਼ੇ ਕੇ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ ਜੀ, ਭਗਵਾਨ ਸਿੰਘ, ਪਿੰਡ ਮਿਰਜੇ ਕੇ, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ, ਜ਼ਿਲ੍ਹਾ, ਹਾਂਜੀ।
ਠੀਕ ਹੈ ਜੀ, ਇਹ ਤਾਂ ਉਧਰ ਕਲਾਸਾਂ ਦੇ ਲਾਗੇ ਤੱਕ ਨਹੀਂ ਪੈਂਦਾ?
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਮੋਬਾਈਲ ਨੰਬਰ?
826440 ਜੀ, 76415 ਜੀ।
ਠੀਕ ਹੈ, ਜਿਹੜੀ ਗਾਂ ਆਪਾਂ ਤੋਰੀ ਆ, ਦੂਜੇ ਸੂਏ ਸੂਈ ਆ?
ਹਾਂਜੀ। ਇਹ ਦੂਜਾ ਸੂਆ ਜੀ, 6 ਦੰਦ ਆ ਜੀ, 4 ਦਿਨ ਦੀ ਸੂਈ ਹੈ ਜੀ।
4 ਦਿਨ ਸੂਈ। ਕਿੰਨਾ ਕੁ ਦੁੱਧ ਕੱਢ ਰਹੀ ਆ?
ਇਸ ਟਾਈਮ 24 ਕਿਲੋ ਬੋਲਾ ਤਿਆਰ ਹੈ ਜੀ।
24 ਤਿਆਰ ਆ ਜੀ।
ਹਾਂਜੀ।
ਇਹਦੀ ਡਿਮਾਂਡ ਕੀ ਰੱਖੀ ਇੱਥੇ ਫਿਰ?
75,000 ਰੁਪਈਆ ਮੰਗਦੇ ਜੀ।
ਕੁਛ ਲੱਗਿਆ?
ਹਾਂਜੀ।
ਕਿੰਨੇ ਲੱਗ ਗਏ?
ਦੋ ਘੱਟ 70 ਜੀ।
270।
ਹਾਂਜੀ।
ਕਿੱਥੋਂ ਤੱਕ ਛੱਡ ਦੇਣੀ ਆ?
ਇਹ ਛੱਡਦੇ 72 ਦੀ। ਜਾਇਜ਼ ਹੀ ਮੁੱਲ ਕੀਤਾ ਜੀ ਆਪਾਂ, ਬੜਾ ਨਜਾਇਜ਼ ਨਹੀਂ ਕੀਤਾ।
72 ਦੀ। ਠੀਕ ਆ ਜੀ, ਤੇ ਵਪਾਰ ਲੈਂਦਾ ਕੰਮ?
ਹਾਂਜੀ।
ਕਿੰਨੇ ਕੁ ਪਸ਼ੂ ਲੈ ਕੇ ਆਏ ਸੀ?
ਇੱਥੇ 10 ਗਾਈਆਂ ਲੈ ਕੇ ਆਏ ਸੀ।
10।
ਹਾਂਜੀ।
ਕਿੰਨੇ ਸੇਲ ਹੋ ਗਏ?
ਇਹ ਦੋ ਰਹਿ ਗਈਆਂ ਜੀ।
2 ਰਹਿ ਗਈਆਂ ਜੀ।
ਹਾਂਜੀ।
ਠੀਕ ਹੈ ਜੀ, ਓਕੇ ਬਾਈ ਜੀ। ਲੈ ਵੀ ਦੋਸਤੋ, ਤੁਹਾਨੂੰ ਇੱਕ ਹੋਰ ਦਰਮਿਆਨੇ ਕੱਦ ਦੀ ਦਿਖਾ ਰਹੇ ਹਾਂ। ਸਾਂਭ ਸੰਭਾਲ ਬਹੁਤ ਵਧੀਆ ਹੋਈ ਹੈ ਇਹਦੀ।
ਰੋਕ ਲਾ, ਰੋਕ ਲਾ।
ਆਰਡਰ ਕੁਆਲਿਟੀ ਤੁਹਾਨੂੰ ਚੈੱਕ ਕਰਾ ਰਹੇ ਹਾਂ। ਬਹੁਤ ਸੋਹਣੇ ਥਣ ਲੱਗੇ ਇਹਦੇ, ਕੱਦ ਕਾਠ ਦਰਮਿਆਨਾ ਹੈ। ਬਾਕੀ ਆਪਾਂ ਪ੍ਰੋਪਰ ਡਿਟੇਲ ਬਾਈ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਜੀ, ਕੀ ਡਿਮਾਂਡ ਕਰ ਰਹੇ ਆ। ਇਧਰ ਸੌਦਾ ਵੀ ਇਹਦਾ ਲਾਗੇ ਤਾਗੇ ਹੋ ਰਿਹਾ। ਇਸੇ ਗਾਂ ਦਾ ਸੌਦਾ ਬਾਈ ਜੀ ਹੋਈ ਜਾਂਦਾ, ਤੁਸੀਂ ਦੇਖ ਹੀ ਰਹੇ ਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਤੇ ਐਡਰੈਸ ਦੱਸਿਓ।
ਮਹਿਕਦੀਪ ਸਿੰਘ ਜੀ, ਪਿੰਡ, ਹਾਂ ਜੀ, ਦਿਆਲਪੁਰਾ ਮਿਰਜ਼ਾ ਜੀ, ਜ਼ਿਲ੍ਹਾ ਬਠਿੰਡਾ ਜੀ।
ਮਹਿਕਦੀਪ ਸਿੰਘ, ਪਿੰਡ? ਠੀਕ ਹੈ, ਦਿਆਲਪੁਰਾ ਮਿਰਜ਼ਾ, ਜ਼ਿਲ੍ਹਾ ਬਠਿੰਡਾ।
ਹਾਂ ਜੀ, ਹਾਂ ਜੀ।
ਤੇ Mobile number?
Mobile number 76528 56438।
76528 56 438।
438। ਹਾਂ ਜੀ।
ਤੇ ਕਿੰਨਵੇਂ ਸੂਏ ਸੂਣੀ ਹੈ ਵੈੜ ਆਪਣੀ?
ਇਹ ਦੂਜੇ ਸੂਏ ਜੀ।
ਦੂਜੇ।
ਹਾਂ ਜੀ।
ਠੀਕ ਆ ਜੀ, ਤੇ ਪਹਿਲੇ ਕਿੰਨਾ ਕੁ ਦੁੱਧ ਕੱਢਿਆ ਸੀ?
ਪਹਿਲੇ ਨੇ ਜੀ 29-30 ਲੀਟਰ ਦੁੱਧ ਦਿੱਤਾ ਜੀ।
29 30। ਫਿਰ ਕੀ ਡਿਮਾਂਡ ਰੱਖੀ ਇੱਥੇ?
ਹਾਂ ਜੀ। ਡਿਮਾਂਡ ਜੀ ਇਹਦੀ 80,000 ਰੁਪਏ।
80। ਕਿੰਨੇ ਦਿਨਾਂ ਨੂੰ ਸੂਣਾ ਹੈ?
ਦੇਣੀ ਜੀ ਇਹ 5-6 ਰੋਜ਼ ਲੈ ਜੀ।
ਲੱਗਿਆ ਕੁਛ ਅਜੇ ਤਾਈਂ?
ਹੈ ਜੀ, ਹਾਂ ਜੀ।
ਅਜੇ ਲੱਗੇ ਨਹੀਂ ਕੁਛ? ਕਿ ਲੱਗ ਤਾਂ ਰਹੇ ਸੀ?
ਨਹੀਂ, ਹਜੇ ਲੱਗ ਤਾਂ ਰਹੇ ਹੈ ਜੀ।
ਕਿੰਨੇ ਲੱਗ ਰਿਹਾ? ਹਾਂਜੀ, ਕਿੰਨੇ ਲੱਗ ਰਿਹਾ ਜੀ?
60 62 ਲੱਗਦਾ ਜੀ।
60 62 ਲੱਗ ਰਿਹਾ। ਤੇ ਛੱਡਣੀ ਕਿੱਥੋਂ ਤੱਕ ਆਪਾਂ ਇਹ?
ਆਪਾਂ 70 ਦੀ ਛੱਡਾਂਗੇ।
70 ਹੀ ਛੱਡੋਗੇ? ਓਕੇ ਬਾਈ ਜੀ, ਧੰਨਵਾਦ। ਕਿਸਾਨ ਦੋਸਤੋ, ਸਾਹੀਵਾਲ ਗਊ ਤੁਹਾਨੂੰ ਦਿਖਾ ਰਿਹਾ। ਕੱਦ ਕਾਠ ਇਹਦਾ ਦਰਮਿਆਨਾ ਹੁੰਦਾ, ਬਹੁਤ ਸੋਹਣਾ ਥਣ ਲੱਗਿਆ ਹੋਇਆ ਜੀ, ਤੁਸੀਂ ਦੇਖ ਹੀ ਰਹੇ ਹੋ। ਠੰਡੇ ਸੁਭਾਅ ਦੀ ਆ, ਚੰਗਾ ਦੁੱਧ ਦਿੰਦੀ ਹੋਊਗੀ, ਰੇਟ ਵੀ ਘੱਟ ਹੀ ਹੁੰਦਾ ਜੀ। ਬਾਕੀ ਆਪਾਂ ਡਿਟੇਲ ਬਾਈ ਹੋਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਲੈ ਆ ਵੀਰੇ,
ਬੱਚਾ ਇੱਧਰ ਲਿਆ।
ਪਿੱਛੇ ਬੱਚਾ ਜੀ, ਪੰਜਵਾਂ ਦਿਨ ਹੋ ਗਿਆ ਇਹਨੂੰ ਸੂਈ ਨੂੰ।
ਨਾਕੀ ਗਿਆ, ਨਾਕੀ ਗਿਆ।
ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਸਤਵੀਰ ਹੈ ਜੀ, ਗਾਂਵ ਸੁਖੇਰਾ ਖੇੜਾ ਹੈ।
ਗਾਂਵ ਸਕੇਰਾ ਖੇੜਾ, ਠੀਕ ਹੈ।
ਹਾਂਜੀ, ਇਹ ਜ਼ਿਲ੍ਹੇ ਸਰਸੇ ਦੇ ਹੀ ਹੈ ਜੀ।
ਕਿਹੜੇ ਜ਼ਿਲ੍ਹੇ 'ਚ ਪੈ ਗਿਆ? ਸਰਸੇ 'ਚ ਹੀ ਆ।
ਹਾਂਜੀ, ਡਬਲ ਤਹਿਸੀਲ ਹੈ।
ਠੀਕ ਹੈ ਜੀ। ਤੇ ਆਪਣਾ ਮੋਬਾਈਲ ਨੰਬਰ?
ਮੈਂ 70824 62275।
ਹਾਂਜੀ, ਠੀਕ ਹੈ ਜੀ। ਕਿੰਨੀਆਂ ਗਾਵਾਂ ਲੈ ਕੇ ਆਏ ਸੀ?
ਗਾਵਾਂ ਜੀ ਪੰਜ ਲੈ ਕੇ ਆਏ ਸੀ।
5।
ਹਾਂਜੀ, ਤਿੰਨ ਜੀ।
ਕਿੰਨੀਆਂ ਸੇਲ ਹੋ ਗਈਆਂ? 3। ਹੋਰ ਰਹਿ ਜਿਹੜੀਆਂ ਗਈਆਂ ਦੋਨੇ ਸਾਹੀਵਾਲ ਰਹਿ ਗਈਆਂ, ਇੱਕ ਡੱਬੀ।
ਨਹੀਂ ਜੀ, ਇੱਕ ਡੱਬੀ ਬੈੜ ਹੈ।
ਜਿਹੜੀ ਸਾਹੀਵਾਲ ਆਪਾਂ ਤੋਰੀ ਆ, ਕਿੰਨਵੇਂ ਸੂਏ ਸੂਈ ਆ?
ਇਹ ਸੂਈ ਦੂਜੇ ਸੂਏ ਜੀ।
ਠੀਕ ਹੈ ਜੀ। ਕਿੰਨਾ ਦੁੱਧ ਕੱਢ ਰਹੀ ਆ?
ਦੁੱਧ ਪਹਿਲਾਂ ਨਹੀਂ ਤੇ 17 ਲੀਟਰ ਦੀ,
ਪਹਿਲਾਂ 10 12
17 ਲੀਟਰ ਦੀ ਦਿਆ ਜੀ ਪੂਰਾ ਨਾਪ ਕੇ ਪਹਿਲਾਂ ਨੇ।
17।
ਹਾਂਜੀ, अभी दूसरा सुआ है।
ਠੀਕ ਆ ਜੀ, ਠੀਕ ਹੈ ਜੀ। ਦੂਜਾ ਸੂਆ।
हाँ जी, आरा नहीं लगी आप।
ਕਿੰਨੇ ਕਿੰਨੇ ਦਿਨ ਹੋ ਗਏ ਸੂਈ ਨੂੰ?
सुई में पांचवा दिन आप जी।
5।
हाँ जी,
ਠੀਕ ਹੈ ਜੀ। ਤੇ ਡਿਮਾਂਡ ਕੀ ਰੱਖੀ ਇਹਦੀ?
डिमांड जी 1,20,000 रुपये मांग रहे हैं।
ਇੱਕ ਵੀ।
हाँ जी,
ਠੀਕ ਆ ਜੀ। ਚੰਗੀ ਠੰਡੀ ਆ।
हाँ जमा ठंडी है जी।
ਠੀਕ ਹੈ ਜੀ। ਤੇ ਕੋਈ ਲੱਗਿਆ?
लग जी बथेरे लगी जाते, 70 75 70 75 लगी जाते।
70 75। ਛੱਡਣੀ ਕਿੱਥੋਂ ਤੱਕ ਆ?
ਲੱਖ ਦੀ ਦੇਣੀ ਹੈ ਪੂਰੀ ਜੀ।
ਲੱਖ ਦੀ ਦੇਣੀ ਆ।
हाँ जी, ਜਮਾ
ਦਿਖਾਈ ਮਾੜੀ ਠੰਡੀ ਆ। ਆ ਤੁਸੀਂ ਦੇਖ ਹੀ ਰਹੇ ਹੋ ਜੀ, ਠੰਡੀ ਸੁਭਾਅ ਦੀ। ਰੇਟ ਬਾਈ ਹਰਾਂ ਨੇ ਬਹੁਤ ਕੀਤਾ, ਠੰਡੀ ਪੂਰੀ ਆ। ਦੁੱਧ ਵੀ 17 ਲੀਟਰ ਆ ਜੀ, ਬਹੁਤ ਠੰਡੀ ਆ, ਮੱਝਾਂ ਵਰਗਾ ਦੁੱਧ ਹੁੰਦਾ।
ਭਾਈ ਚੀਜ਼ ਦੇ ਪੈਸੇ ਹੈ।
ਓਕੇ ਬਾਈ ਜੀ। ਕਿਸਾਨ ਦੋਸਤੋ, ਤੁਹਾਨੂੰ ਇੱਕ ਗਾਂ ਦਿਖਾ ਰਿਹਾ ਜੀ, ਨਿੱਕੇ ਨਿੱਕੇ ਡੱਬਾਂ ਵਾਲੀ ਆ। ਕੱਦ ਕਾਠ ਬਹੁਤ ਵਧੀਆ, ਹਾਈਟ ਲੈਂਥ ਬਹੁਤ ਵਧੀਆ ਇਹਦੀ, ਸੂਈ ਹੋਈ ਆ। ਬਾਕੀ ਆਪਾਂ ਦੁੱਧ ਵਾਸਤੇ ਪੁੱਛਦੇ ਹਾਂ ਬਾਈ ਇਹਨਾਂ ਨੂੰ ਕੀ ਕੱਢ ਰਹੀ ਹੈ ਦੁੱਧ, ਤੇ ਡਿਟੇਲ ਇਹਨਾਂ ਤੋਂ ਪੁੱਛਦੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆਪਾਂ। ਕੀ ਡਿਮਾਂਡ ਕਰਦੇ ਆ ਇਹ, ਕਿੰਨੇ ਦੀ ਸੇਲ ਕਰਨੀ ਆ। ਸਾਹਮਣੇ ਤੁਸੀਂ ਦੇਖ ਰਹੇ ਹੋ ਬੱਚਾ ਹੀ ਇਹਦਾ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਬਾਈ ਜੀ?
ਦੂਜੇ ਦਿਨ ਹੈ ਜੀ।
ਜੇ ਦੂਜਾ। ਠੀਕ ਆ ਜੀ। ਤੇ ਕੀ ਡਿਮਾਂਡ ਕੀ ਰੱਖੀ ਇਹਦੀ?
ਡਿਮਾਂਡ 65,000 ਹੈ।
65,000।
ਹਾਂਜੀ
ਠੀਕ ਹੈ ਜੀ। ਕੁਛ ਲੱਗਿਆ?
ਹਾਂਜੀ, ਲੱਗਿਆ ਜੀ 55 ਲੱਗ ਗਿਆ ਸੀ।
ਕਿੰਨੇ ਕੁ ਲੱਗੇ? 55।
ਹਾਂਜੀ, ਦੁੱਧ 8 ਕਿਲੋ ਬੋਲਾ ਹੀ ਟਾਈਮ ਦਾ, 16 ਲੀਟਰ, 16 ਲੀਟਰ।
ਕਿੰਨਾ ਦੁੱਧ ਕੱਢ ਰਹੀ ਆ? ਠੀਕ ਹੈ ਜੀ। ਸੁਬਾਹ ਸ਼ਾਮ ਦਾ 16 ਲੀਟਰ ਹੈਗਾ ਜੀ।
ਹਾਂਜੀ,
ਠੀਕ ਆ ਜੀ। ਤੇ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਜਗਸੀਰ ਸਿੰਘ ਜੀ।
ਜਗਸੀਰ ਸਿੰਘ।
ਹਾਂਜੀ, ਪਿੰਡ ਸਪਾਲ ਜੀ।
ਠੀਕ ਆ ਜੀ। ਤੇ ਪਿੰਡ ਅਸਪਾਲਾ, ਇਧਰ ਮਲੋਟ ਕਰਨੀ, ਡਿਸਟ੍ਰਿਕਟ ਸ੍ਰੀ ਮੁਕਤਸਰ ਸਾਹਿਬ।
ਹਾਂਜੀ ਹਾਂਜੀ, ਮਲੋਟ ਦੇ ਨਾਲ ਜੀ।
ਤੇ ਮੋਬਾਈਲ ਨੰਬਰ?
9814 ਜੀ 23486।
ਹਾਂਜੀ, ਠੀਕ ਹੈ ਜੀ। ਕਿੱਥੋਂ ਤੱਕ ਛੱਡਣੀ ਫਿਰ ਆਪਾਂ ਇਹ?
ਦੇਖ ਲਾਂਗੇ ਜੀ ਮੌਕੇ ਤੇ।
ਠੀਕ ਹੈ ਜੀ। ਮਾਨਤਾਨ ਕਰੋਗੇ?
ਹਾਂਜੀ, ਮਾਨਤਾਨ ਕਰਾਂਗੇ।
ਕਿੰਨੇ ਪਸ਼ੂ ਲੈ ਕੇ ਆਏ ਸੀ?
ਇਹ ਦੋ ਵੈੜਾਂ ਜੀ, ਇੱਕ ਆਹ ਵਾਲੀ ਗੱਭਣ ਜੀ।
2 ਲੈ ਕੇ ਆਏ ਹੋ। ਠੀਕ ਆ। ਸੇਲ ਹਜੇ ਤੇ ਕੋਈ ਵੀ ਨਹੀਂ ਹੋਈ?
ਨਹੀਂ, ਹਜੇ ਤੱਕ ਨਹੀਂ ਹੋਈ।
ਠੀਕ ਆ। ਓਕੇ ਬਾਈ ਜੀ। ਬਾਈ ਹਰੀ 2 ਲੈ ਕੇ ਆਏ ਸੀ ਗਾਵਾਂ, ਖੀਰੀ ਆ, 2.5 ਸਾਲ ਦੀ ਆ ਜੀ, ਗੱਭਣ ਵੈੜ ਆ, ਕ੍ਰੋਸ ਬਰੀਡ ਆ ਜੀ। ਤੁਸੀਂ ਦੇਖ ਹੀ ਰਹੇ ਹੋ, ਹਜੇ ਇਹ ਅਡਰ ਕੁਆਲਿਟੀ ਤਿਆਰ ਕਰ ਰਹੀ ਆ, ਹੋਰ ਵੀ ਤਿਆਰ ਕਰੂਗੀ। ਬਾਡੀ weight ਇਹਦਾ ਚੰਗਾ ਹੈ ਜੀ। ਡਿਟੇਲ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਬਾਈ ਜਿਹੜੀ ਦੂਜਾ ਨੰਬਰ ਤੋਰੀ ਆ, ਇਹ ਕਿੰਨੇ ਦਿਨਾਂ ਸੂਣੀ ਆ?
ਹਾਂਜੀ, ਇਹਨੇ ਹਜੇ 15 ਦਿਨ ਪਏ ਜੀ, ਸੀਲ ਠੰਡੀ ਪੂਰੀ ਹੈ।
ਠੀਕ ਹੈ ਜੀ, 15 ਦਿਨ ਪਏ ਆ।
ਹਾਂਜੀ,
ਠੀਕ ਆ ਜੀ। ਤੇ ਇਹਦੀ ਡਿਮਾਂਡ ਕੀ ਰੱਖੀ ਆ?
ਡਿਮਾਂਡ ਇਹਦੀ 60,000 ਹੈ।
60,000।
ਹਾਂਜੀ ਹਾਂਜੀ, ਇਹਦੇ ਲੱਗੇ 50 ਲੱਗੇ ਜੀ।
ਇਹਦਾ ਕੁਛ ਲੱਗਿਆ ਕਿ ਨਹੀਂ ਹਲੇ? ਕਿੰਨੇ ਕੁ ਲੱਗੇ ਆ? 50 ਲੱਗਿਆ।
ਹਾਂਜੀ, ਇਹ ਕਰ ਲਾਂਗੇ ਜੀ ਮਾਨਤਾਨ ਮੌਕੇ।
ਇਹ ਕਿੱਥੋਂ ਤੱਕ ਛੱਡਣੀ ਆਪਾਂ? ਠੀਕ ਹੈ ਜੀ। ਦਿਖਾਇਓ ਕਿੰਨੀ ਕੁ ਠੰਡੀ ਸੀਲ ਆ।
ਕਿਸਾਨ ਦੋਸਤੋ, ਤੁਸੀਂ ਦੇਖ ਹੀ ਰਹੇ ਹੋ, ਬਹੁਤ ਠੰਡੇ ਸ਼ਾਂਤ ਸੁਭਾਅ ਦੀ ਆ, ਤੁਹਾਡੇ ਸਾਹਮਣੇ ਆ ਜੀ।
ਜਿਵੇਂ ਮਰਜ਼ੀ ਬੈਠੇ ਰਹੋ।
ਇੱਕ ਵਾਰ ਬਾਈ ਜੀ ਆਪਣਾ ਮੋਬਾਈਲ ਨੰਬਰ ਫਿਰ ਦੱਸ ਦਿਓ।
9814 ਜੀ 23486।
ਹਾਂਜੀ, ਠੀਕ ਹੈ ਜੀ, ਓਕੇ ਬਾਈ ਜੀ, ਧੰਨਵਾਦ।